ਅੱਜ ਆਪਾਂ ਬਿਲਕੁਲ ਰੈਸਟੋਰੈਂਟ ਸਟਾਈਲ ਗੋਭੀ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ ਤੇ ਇਹ ਸਵਾਦਿਸ਼ਟ ਵੀ ਬਹੁਤ ਬਣਦੇ ਆ। ਤੇ ਜਿਸ ਤਰ੍ਹਾਂ ਆਪਾਂ ਕਦੇ ਰੈਸਟੋਰੈਂਟ ਜਾਂਦੇ ਆ ਤਾਂ ਆਪਾਂ ਦੇਖਦੇ ਆ ਵੀ ਇਹ ਕਿਸ ਤਰ੍ਹਾਂ ਪਰੌਂਠੇ ਬਣਾਉਂਦੇ ਆ ਨਾ, ਇੰਨੇ ਟੇਸਟੀ ਬਣਦੇ ਆ ਵੀ ਆਪਾਂ ਤੋਂ ਘਰੇ ਇੰਨੇ ਟੇਸਟੀ ਨਹੀਂ ਬਣਦੇ। ਤੇ ਆਪਾਂ ਅੱਜ ਸੇਮ ਉਸ ਤਰ੍ਹਾਂ ਹੀ ਆਪਣਾ ਗੋਭੀ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਪੂਰੇ ਪਰੌਂਠੇ ਦੇ ਸਾਰੇ ਕੋਨੇ-ਕੋਨੇ ਤੱਕ ਆਪਾਂ ਗੋਭੀ ਨੂੰ ਪਹੁੰਚਾਵਾਂਗੇ। ਦੇਖੋ ਜੀ, ਸਾਰਾ ਸਾਰੇ ਕਿਤੇ ਆਪਣੀ ਗੋਭੀ ਪਹੁੰਚੀ ਹੋਈ ਆ, ਕੋਈ ਵੀ ਕਿਨਾਰਾ ਖਾਲੀ ਨਹੀਂ ਹੈ। ਬਿਲਕੁਲ ਰੈਸਟੋਰੈਂਟ ਸਟਾਈਲ ਹੀ ਬਣਾਵਾਂਗੇ ਅੱਜ ਆਪਾਂ ਪਰੌਂਠੇ। ਤੇ ਨਾ ਪਹਿਲਾਂ ਮੈਂ ਗੋਭੀ ਕੱਟ ਕੇ ਨਾ ਉਬਲਦੇ ਪਾਣੀ ਦੇ ਵਿੱਚ ਰੱਖਤੀ ਸੀਗੀ ਤੇ ਨਮਕ ਤੇ ਹਲਦੀ ਪਾ ਕੇ ਚੰਗੀ ਤਰ੍ਹਾਂ ਸਾਫ਼ ਹੋ ਗਈ। ਤੇ ਫਿਰ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ ਸਾਰੀ ਗੋਭੀ ਨੂੰ। ਫਿਰ ਆਪਾਂ ਇਹਨੂੰ ਦਸ ਕੁ ਮਿੰਟ ਵਾਸਤੇ ਇੱਕ ਚਮਚਾ ਨਮਕ ਦਾ ਪਾ ਕੇ ਢੱਕ ਕੇ ਰੱਖ ਦਾਂਗੇ। ਹੁਣ ਆਪਾਂ ਨੇ ਚਾਰ ਪੰਜ ਪਿਆਜ਼ ਲੈ ਲਏ, ਚਾਰ ਹਰੀਆਂ ਮਿਰਚਾਂ ਲੈ ਲਈਆਂ, ਥੋੜ੍ਹਾ ਜਿਹਾ ਅਦਰਕ ਲੈ ਲਿਆ ਤੇ ਧਨੀਆ ਲੈ ਲਿਆ ਬਰੀਕ ਕੱਟ ਕੇ। ਤੇ ਆਪਾਂ ਨਾ ਹੁਣ ਆਟਾ ਗੁੰਨ ਲਾਂਗੇ। ਆਟਾ ਵੀ ਨਾ ਬਹੁਤ ਸੌਫਟ ਜਿਹਾ ਗੁੰਨਾਂਗੇ ਆਪਾਂ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਾਂਗੇ। ਆਟਾ ਬਿਲਕੁਲ ਸੌਫਟ ਹੋਣਾ ਚਾਹੀਦਾ, ਫੇਰ ਹੀ ਗੋਭੀ ਦੇ ਪਰੌਂਠੇ ਬਹੁਤ ਵਧੀਆ ਬਣਦੇ ਨੇ। ਨਾ ਆਪਾਂ ਨੇ ਆਟਾ ਜ਼ਿਆਦਾ ਕੈੜਾ ਜਿਹਾ ਰੱਖਣਾ, ਨਾ ਜ਼ਿਆਦਾ ਢਿੱਲਾ ਜਿਹਾ ਰੱਖਣਾ। ਇਸ ਤਰ੍ਹਾਂ ਨਾ ਆਟੇ ਨੂੰ ਮੁੱਕੀ ਦੇ ਦੇ ਕੇ ਗੁੰਨਾਂਗੇ ਚੰਗੀ ਤਰ੍ਹਾਂ, ਐਨ ਸੌਫਟ ਬਣਾ ਦਾਂਗੇ ਗੁੰਨ ਗੁੰਨ ਕੇ। ਦੇਖੋ ਆਪਾਂ ਨੇ ਆਟਾ ਗੁੰਨ ਲਿਆ, ਬਹੁਤ ਸੌਫਟ ਬਣ ਗਿਆ। ਤੇ ਹੁਣ ਆਪਾਂ ਇਹਨੂੰ ਦਸ ਕੁ ਮਿੰਟ ਵਾਸਤੇ ਰੱਖ ਦਾਂਗੇ ਢੱਕ ਕੇ। ਜਿਹੜਾ ਆਪਾਂ ਨੇ ਗੋਭੀ ਦੇ ਵਿੱਚ ਨਮਕ ਲਗਾ ਕੇ ਰੱਖਿਆ ਤਾ ਨਾ, ਹੁਣ ਉਹਨੂੰ ਗੋਭੀ ਨੂੰ ਆਪਾਂ ਕਿਸ ਕੱਪੜਾ ਲੈ ਕੇ ਨਾ, ਪਤਲਾ ਕੱਪੜਾ ਲੈ ਕੇ ਹੁਣ ਉਹਨੂੰ ਆਪਾਂ ਨਿਚੋੜ ਲਾਂਗੇ। ਜਿਹੜਾ ਉਹਦੇ ਵਿੱਚ ਪਾਣੀ ਹੋਊਗਾ ਨਾ, ਸਾਰਾ ਪਾਣੀ ਨਿਕਲ ਜੂਗਾ। ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਗੋਭੀ ਦਾ ਸਾਰਾ ਪਾਣੀ ਨਿਚੋੜ ਦਾਂਗੇ। ਇਸ ਤਰ੍ਹਾਂ ਨਾ ਫਿਰ ਇਹਦੇ ਵਿੱਚ ਪਾਣੀ ਨਹੀਂ ਰਹਿੰਦਾ ਤੇ ਜਦੋਂ ਆਪਾਂ ਪਰੌਂਠਾ ਬਣਾਉਂਦੇ ਆ ਤਾਂ ਗਿੱਲਾ ਗਿੱਲਾ ਜਿਹਾ ਨਹੀਂ ਬਣਦਾ ਹੈਗਾ, ਬਹੁਤ ਸੋਹਣਾ ਪਰੌਂਠਾ ਬਣਦਾ। ਇਸ ਤਰ੍ਹਾਂ ਸਾਰਾ ਪਾਣੀ ਆਪਾਂ ਸੁਕਾ ਦਾਂਗੇ ਇਹਦਾ। ਸਾਰੀ ਗੋਭੀ ਇਸ ਤਰ੍ਹਾਂ ਹੀ ਆਪਾਂ ਨਿਚੋੜ ਲਾਂਗੇ। ਇਹ ਦੇਖੋ, ਇਸ ਤਰ੍ਹਾਂ ਪਾਣੀ ਕੱਢ ਦਾਂਗੇ ਇਹਦਾ ਸਾਰਾ ਹੀ ਗੋਭੀ ਦਾ। ਆਪਾਂ ਸਾਰੀ ਗੋਭੀ ਨਿਚੋੜ ਲਈ। ਹੁਣ ਨਾ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇੱਕ ਚਮਚਾ ਕਲੌਂਗੀ ਧਨੀਆ ਪਾਊਡਰ ਪਾ ਲੂੰਗੀ, ਥੋੜ੍ਹੀ ਜਿਹੀ ਲਾਲ ਮਿਰਚਾਂ ਪਾ ਲੂੰਗੀ, ਥੋੜ੍ਹੀ ਜਿਹੀ ਹਲਦੀ ਪਾਉਂਗੀ। ਇਹ ਮਸਾਲੇ ਨਾ ਸਾਰੇ ਆਪ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਨਮਕ ਪਾ ਲਿਆ, ਇਹਦੇ ਵਿੱਚ ਥੋੜ੍ਹਾ ਜਿਹਾ ਨਾ ਆਪਾਂ ਜਵੈਣ ਵੀ ਪਾ ਸਕਦੇ ਹਾਂ। ਮਸਾਲੇ ਜਿੰਨੇ ਮਰਜ਼ੀ ਪਾ ਲਓ, ਚਾਟ ਮਸਾਲਾ ਪਾ ਲਓ, ਜੋ ਵੀ ਕੁਛ ਪਾਉਣਾ ਪਾ ਲਓ। ਤੇ ਆਪਾਂ ਨੇ ਜਿਹੜਾ ਪਿਆਜ਼ ਤੇ ਮਿਰਚਾਂ ਤੇ ਅਦਰਕ ਲਿਆ ਤਾ ਨਾ, ਉਹ ਆਪਾਂ ਬਰੀਕ ਚੌਪ ਕਰ ਲਿਆ, ਉਹ ਵੀ ਇਹਦੇ ਵਿੱਚ ਰਲਾ ਦਾਂਗੇ, ਚੰਗੀ ਤਰ੍ਹਾਂ ਰਲਾ ਦਾਂਗੇ ਤਾਂ ਕਿ ਜੋ ਵੀ ਨਮਕ ਮਿਰਚਾਂ ਨਾ ਸਾਰਾ ਚੰਗੀ ਤਰ੍ਹਾਂ ਮਿਲ ਜਾਵੇ। ਤੇ ਆਪਾਂ ਧਨੀਆ ਵੀ ਪਾ ਲਾਂਗੇ।
ਤੇ ਹੁਣ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਰਲਾਵਾਂਗੇ ਤਾਂ ਕਿ ਜੋ ਨਮਕ ਮਿਰਚ ਸਾਰਾ ਇੱਕਸਾਰ ਹੋ ਜਾਵੇ, ਸਾਰੀ ਗੋਭੀ ਦੇ ਵਿੱਚ ਮਿਕਸ ਹੋ ਜਾਵੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਦੇਖੋ, ਆਪਾਂ ਇਸ ਤਰ੍ਹਾਂ ਬਣਾ ਲਿਆ ਆਪਣਾ ਮਸਾਲਾ। ਤੇ ਆਟਾ ਵੀ ਦੇਖੋ ਆਪਣਾ ਕਿੰਨਾ ਸੌਫਟ ਹੋ ਗਿਆ। ਜਦ ਆਟਾ ਸੌਫਟ ਹੋਊਗਾ ਨਾ, ਪਰੌਂਠੇ ਆਪਣੇ ਆਪ ਹੀ ਬਹੁਤ ਵਧੀਆ ਬਣਨਗੇ। ਲੋ ਆਪਾਂ ਨਾ ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਹਾਂ, ਉਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਟਾ ਲਿਆ ਹੈ, ਕਿਉਂਕਿ ਪਰੌਂਠਿਆਂ ਵਾਸਤੇ ਨਾ ਆਟਾ ਥੋੜ੍ਹਾ ਜਿਹਾ ਜ਼ਿਆਦਾ ਹੀ ਲੈਣਾ ਪੈਂਦਾ ਹੈ। ਲੋ ਆਪਾਂ ਨੇ ਇਸ ਨੂੰ ਇਸ ਤਰ੍ਹਾਂ ਗੋਲ ਗੋਲੇ ਬਣਾ ਲਾਂਗੇ, ਕੌਲੀ ਜਿਹੀ ਬਣਾ ਲਾਂਗੇ। ਵਿਚਾਲਿਓਂ ਮੋਟੀ ਰੱਖਣੀ ਹੈ ਤੇ ਸਾਈਡਾਂ ਤੋਂ ਕਿਨਾਰੀ ਬਰੀਕ ਕਰ ਲੈਣੀ ਆ। ਤੇ ਆਪਾਂ ਜਾਂ ਇਹਨੂੰ ਇਸ ਤਰ੍ਹਾਂ ਕੌਲੀ ਦੇ ਵਿੱਚ ਵੀ ਰੱਖ ਸਕਦੇ ਹਾਂ, ਤਾਂ ਕਿ ਜੇ ਆਪਾਂ ਹੱਥ ਤੇ ਰੱਖ ਕੇ ਮਸਾਲਾ ਪਾਵਾਂਗੇ ਨਾ, ਕਈ ਵਾਰ ਮਸਾਲਾ ਗਿਰ ਜਾਂਦਾ ਹੈ। ਤੇ ਹੁਣ ਆਪਾਂ ਨਾ ਇਹ ਪੂਰਾ ਗੋਭੀ ਸਾਰੀ ਇਹਦੇ ਬਹੁਤ ਜ਼ਿਆਦਾ ਭਰਾਂਗੇ, ਪੂਰਾ ਫੁੱਲ ਲੋਡਡ ਬਣਾਵਾਂਗੇ ਪਰੌਂਠਾ, ਜਿਸ ਤਰ੍ਹਾਂ ਆਪਾਂ ਰੈਸਟੋਰੈਂਟ 'ਚ ਖਾਂਦੇ ਹਾਂ। ਇਸ ਤਰ੍ਹਾਂ ਇਹਨੂੰ ਭਰ ਲਾਂਗੇ ਚੰਗੀ ਤਰ੍ਹਾਂ। ਤੇ ਫਿਰ ਕੌਲੀ ਦੇ ਵਿੱਚੋਂ ਚੱਕ ਕੇ ਨਾ ਆਪਾਂ ਇਸ ਤਰ੍ਹਾਂ ਇਹਨੂੰ ਸਾਰੀ ਕਿਨਾਰੀਆਂ ਜਿਹੀ ਦੱਬ ਕੇ ਆਪਣਾ ਇਸ ਤਰ੍ਹਾਂ ਪਰੌਂਠਾ ਬਣਾ ਲੈਣਾ। ਹੱਥਾਂ ਦੇ ਨਾਲ ਹੀ ਬਣ ਜਾਂਦਾ ਹੁੰਦਾ ਜੇ ਆਟਾ ਵਧੀਆ ਗੁੰਨਿਆ ਹੋਵੇ, ਵੇਲਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਇਸ ਤਰ੍ਹਾਂ ਜਦ ਆਪਾਂ ਬਣਾਵਾਂਗੇ ਨਾ, ਸਾਰੇ ਕਿਤੇ ਗੋਭੀ ਪਹੁੰਚ ਜਾਣੀ ਕਿਨਾਰੇ ਕਿਨਾਰਿਆਂ ਤੇ। ਜਿਸ ਤਰ੍ਹਾਂ ਗੋਭੀ ਦਿਖ ਵੀ ਰਹੀ ਹੈ ਨਾ, ਤਾਂ ਇਹ ਸੋਹਣੀ ਲੱਗਦੀ ਆ। ਠੀਕ ਹੈ, ਤੇ ਇਸ ਤਰ੍ਹਾਂ ਕਰਾਰੇ ਵੀ ਬਣਦੇ ਆ ਬਹੁਤ। ਆਪਾਂ ਦੋਨੇ ਪਾਸੇ ਸੇਕ ਲਿਆ, ਆਪਾਂ ਤੇਲ ਹੀ ਲਾਵਾਂਗੇ। ਸਾਡੇ ਬੱਚੇ ਤੇਲ ਦੇ ਪਰੌਂਠੇ ਹੀ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ ਤੇ ਹੈਲਦੀ ਵੀ ਹੁੰਦਾ, ਹੋਰ ਰਿਫਾਇੰਡ ਨਾਲੋਂ ਇਹ ਹੈਲਦੀ ਵੀ ਆ ਤੇਲ। ਦੇਖੋ ਕਿੰਨਾ ਸੋਹਣਾ ਪਰੌਂਠਾ ਬਣਿਆ ਆਪਣਾ। ਇਸ ਤਰ੍ਹਾਂ ਹੀ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਾਂਗੇ ਰੈਸਟੋਰੈਂਟ ਸਟਾਈਲ। ਲਓ ਜੀ, ਦੇਖੋ ਕਿੰਨੇ ਸੋਹਣੇ ਪਰੌਂਠੇ ਬਣੇ ਆਪਣੇ। ਆਪ ਹੀ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ ਜੀ।